ਵੀ ਲੁੱਟ ਖੋਹ ਦਾ ਉਹ ਕਰਿਆ, ਪਰ ਇਹ ਤੋਂ ਕਿਸੇ ਨੂੰ ਲੱਗਦਾ ਵੀ ਉਹ ਇਦਾਂ ਕਰੂਗਾ ਜੀ, ਹਨਾ? ਸੱਚ ਹੈ ਜੀ, ਸੱਚ ਦਾ ਸੱਚ ਸਾਹਮਣੇ ਆਵੇ, ਹਨਾ? ਹਾਜ਼ਮ ਹੋਣ ਵਾਲੀ ਗੱਲ ਨਹੀਂ ਵੀ ਜਿਹੜਾ ਉਹ ਤੇ ਇਹ ਚੈਨ ਚੋਰ ਕਹਿ ਕੇ ਲੈ ਵੀ ਚੈਨ ਚੋਰੀ ਕਰੀ, ਬਹੁਤ ਗਲਤ ਹੈ ਜੀ।
ਜਦੋਂ ਦੁਪਹਿਰ ਤੋਂ ਬਾਅਦ ਜਾਣਕਾਰੀ ਮਿਲੀ ਹੈ ਕਿ ਉਹਨਾਂ ਨੂੰ ਪਟਿਆਲਾ ਪੁਲਿਸ ਦੇ ਵੱਲੋਂ ਅਰੈਸਟ ਕੀਤਾ ਗਿਆ, ਤੁਹਾਨੂੰ ਵੀ ਇਹ ਜਾਣੀ ਕਿ ਜਾਣਕਾਰੀ ਉਦੋਂ ਹੀ ਮਿਲਦੀ ਹੈ ਜਾਂ ਉਸ ਤੋਂ ਪਹਿਲਾਂ ਤੁਹਾਨੂੰ ਪਤਾ ਲੱਗ ਗਿਆ ਸੀ ਕੋਈ?
ਨਹੀਂ ਨਹੀਂ ਜੀ, ਸਾਨੂੰ ਸਾਨੂੰ ਤਾਂ ਜੀ ਅਸੀਂ ਤਾਂ ਸਾਰੇ ਉੱਥੇ ਪਹੁੰਚੇ ਸੀਗੇ ਮਲੇਰਕੋਟਲੇ ਵੀ ਜ਼ਮਾਨਤ ਹੋ ਗਈ ਹੈ ਤੇ ਵੀ ਅੱਜ ਘਰੇ ਆ ਜਾਊਗਾ, ਤੇ ਸਾਰੇ ਜਿੰਨੇ ਵੀ ਅਸੀਂ ਸੱਜਣ ਮਿੱਤਰ ਸਾਰੇ ਉੱਥੇ ਵੇਟ ਕਰ ਰਹੇ ਸੀ, ਪਰ ਸਾਨੂੰ ਤਾਂ ਫਿਰ ਉੱਥੇ ਪਹੁੰਚਣ ਤੋਂ ਪਤਾ ਲੱਗਿਆ ਵੀ ਉਹਨਾਂ ਨੂੰ ਪਟਿਆਲਾ ਪੁਲਿਸ ਨੇ ਅਰੈਸਟ ਕਰ ਲਿਆ ਜੀ।
ਜੀ ਜੀ। ਹੂੰ ਬਾਈ ਜੀ, ਮਾਮਲੇ ਬਾਰੇ ਜਿਸ ਤਰੀਕੇ ਸਾਹਮਣੇ ਆਇਆ ਵਾ ਕਿ ਲੁੱਟ ਖੋਹ ਦਾ ਮਾਮਲਾ ਦੱਸਿਆ ਜਾ ਰਿਹਾ ਵਾ, ਤੁਹਾਨੂੰ ਜਾਣਕਾਰੀ ਮਿਲੀ ਹੋਏਗੀ ਕੋਈ, ਵਕੀਲ ਸਾਹਿਬ ਨੇ ਉਹਨਾਂ ਨਾਲ ਗੱਲਬਾਤ ਹੋਈ ਹੋਏਗੀ, ਕਿ ਡਿਟੇਲ ਦੱਸ ਸਕਦੇ ਹੋ ਥੋੜਾ ਬਹੁਤਾ ਕਿ ਮਾਮਲਾ ਕੀ ਹੈ, ਕਿਉਂ ਅਰੈਸਟ ਕੀਤਾ ਗਿਆ?
ਹਾਂਜੀ ਹਾਂਜੀ। ਨਹੀਂ, ਮੈਂ ਇਹ ਤਾਂ ਨਹੀਂ ਹਲੇ ਲੱਗਿਆਗਾ ਪਤਾ, ਪਰ ਜਿਹੜਾ ਇੱਥੇ ਇਹੀ ਹੈ ਵੀ ਸਾਰਿਆਂ ਨੂੰ ਆਪਾਂ ਨੂੰ ਸੁਣਨ ਚ ਇਹੀ ਆਇਆ ਵੀ ਲੁੱਟ ਖੋਹ ਦਾ ਉਹ ਕਰਿਆ, ਪਰ ਇਹ ਤੋਂ ਕਿਸੇ ਨੂੰ ਲੱਗਦਾ ਵੀ ਉਹ ਇਦਾਂ ਕਰੂਗਾ ਜੀ, ਹਨਾ?
ਹੂੰ
ਤੇ ਪਰ ਹੁਣ ਕੀ ਕੀਤਾ ਜਾਵੇ ਜੀ, ਕੀ ਹੁਣ ਮਤਲਬ ਧੱਕਾ ਹੈ ਜੀ।
ਹੂੰ ਵੀਰੇ, ਕੀ ਰਣਨੀਤੀ ਰਹਿਣ ਵਾਲੀ ਆ ਤੁਹਾਡੀ? ਅੱਗੇ ਪਰਿਵਾਰ ਦੇ ਨਾਲ ਵੀ ਗੱਲਬਾਤ ਹੋਈ ਹੋਈ ਹੈ, ਤਾਂ ਕੀ ਅੱਗੇ ਦਾ ਤੁਹਾਡਾ ਕੀ ਸਟੈਪ ਰਹਿਣ ਵਾਲਾ ਵਾ?
ਹਾਂਜੀ, ਸਾਡਾ ਸਟੈਪ ਤਾਂ ਇਹੀ, ਅਸੀਂ ਤਾਂ ਇਹੀ ਚਾਹੁੰਦੇ ਆ ਵੀ ਜਿਹੜਾ ਸੱਚ ਹੈ ਜੀ, ਸੱਚ ਦਾ ਸੱਚ ਸਾਹਮਣੇ ਆਵੇ, ਹਨਾ?
ਜੀ।
ਤੇ ਇਹ ਤਾਂ ਸਾਰੀਆਂ ਗੱਲਾਂ ਬਾਤਾਂ ਕਦੇ ਹੋ ਵੀ ਨਹੀਂ ਸਕਦੀਆਂ, ਸਾਰੀ ਦੁਨੀਆ ਹੀ ਜੱਗ ਜ਼ਾਹਿਰ ਆ ਗੱਲ ਵੀ ਕਦੇ ਕੋਈ ਇਹ ਲੁੱਟ ਖੋਹ ਵਾਲਾ ਤਾਂ ਕਦੇ ਆਹ ਤਾਂ ਸੋਚਿਆ ਨਹੀਂ ਸੀ ਵੀ ਇਹ ਐਲੀਗੇਸ਼ਨ ਲੱਗਣਗੇ ਲੁੱਟ ਖੋਹ ਵਾਲੇ।
ਹੂੰ ਹੂੰ
ਤੇ ਅਸੀਂ ਵਧੀਆ ਆਪਦੀ ਮਤਲਬ ਕਮਾਈ ਕਰਦੇ ਹਾਂ, ਸਾਨੂੰ ਚਾਰ ਪੈਸੇ ਸਾਡੇ ਖਰਚੇ ਨੂੰ ਨਿਕਲਦੇ ਆ, ਤੇ ਇਹ ਜਿਹਾ ਸਾਨੂੰ ਕਰਨ ਦੀ ਕੀ ਲੋੜ ਪੈ ਗਈ ਜੀ।
ਹੂੰ ਅਮਨ ਬਾਈ ਨਾਲ ਗੱਲ ਕਰ ਰਹੇ ਸੀ ਅਸੀਂ, ਬਾਈ ਨੇ ਇਹੀ ਕਿਹਾ, ਕਹਿੰਦਾ ਵੀਰੇ ਅਸੀਂ ਉਦੋਂ YouTube ਚਲਾਉਣ ਲੱਗੇ ਸੀਗੇ ਜਦੋਂ ਲੋਕਾਂ ਨੂੰ ਇਹਦੇ ਬਾਰੇ ਨੌਲੇਜ ਨਹੀਂ ਸੀ, ਹਨਾ, ਤੇ ਅੱਜ ਦੇ ਟਾਈਮ ਦੀ ਜੇ ਗੱਲ ਕਰੀਏ ਸੋਸ਼ਲ ਮੀਡੀਆ ਦੇ ਜ਼ਰੀਏ ਉਹ ਕਿਸ ਪੱਧਰ ਤੱਕ ਪਹੁੰਚੇ ਨੇ ਜਾਂ ਉਹਨਾਂ ਨੇ ਕੀ ਹਾਸਲ ਕੀਤਾ, ਉਹ ਦੱਸਣ ਦੀ ਲੋੜ ਨਹੀਂ ਹੈ।
ਹਾਂਜੀ, ਹਾਂ, ਨੌਲੇਜ ਨਹੀਂ ਸੀਗਾ। ਹਾਂ, ਹਾਂਜੀ, ਦੱਸਣ ਦੀ ਲੋੜ ਨਹੀਂ, ਤੁਸੀਂ ਸਾਡੇ ਵੀਡੀਓ ਵੀ ਸਾਰੇ ਚੈੱਕ ਕਰ ਸਕਦੇ ਆ ਵੀ ਅਸੀਂ ਕਦੇ ਕੋਈ ਇਦਾਂ ਦਾ ਵੀਡੀਓ ਨਹੀਂ ਬਣਾਇਆਗਾ ਵੀ ਕੋਈ ਅਸੀਂ ਸਾਡੇ ਫੈਮਿਲੀ 'ਚ ਵੀਡੀਓ ਹੁੰਦੇ ਆ, ਕਿਉਂਕਿ ਬੰਦੇ ਦੀ ਜਿਹੇ ਜੀ ਸੋਚ ਹੁੰਦੀ ਆ ਉਹੋ ਜਿਹੇ ਵੀਡੀਓ ਬਣਾਉਂਦਾ।
ਬਿਲਕੁਲ। ਹੂੰ ਬਿਲਕੁਲ ਜੀ, ਬਿਲਕੁਲ
ਸਾਡੇ ਫੈਮਿਲੀ ਤੇ ਪਰਿਵਾਰਕ ਵੀਡੀਓ ਹੁੰਦੇ ਆ, ਅਸੀਂ ਤਾਂ ਲੋਕਾਂ ਨੂੰ ਸੇਧ ਦਿੰਨੇ ਆ ਵੀ ਨਸ਼ਿਆਂ ਤੋਂ ਬਚੋ, ਤੇ ਪਰ ਆਹ ਤਾਂ ਮਤਲਬ ਹਾਜ਼ਮ ਹੋਣ ਵਾਲੀ ਗੱਲ ਨਹੀਂ ਵੀ ਜਿਹੜਾ ਉਹ ਤੇ ਇਹ ਚੈਨ ਚੋਰ ਕਹਿ ਕੇ ਲੈ ਵੀ ਚੈਨ ਚੋਰੀ ਕਰੀ, ਬਹੁਤ ਗਲਤ ਹੈ ਜੀ।
ਜੀ। ਅੱਛਾ ਵੀਰੇ, ਇੱਕ ਉਨੱਤੀ ਤਰੀਕ ਦੀ ਕਾਲ ਦਿੱਤੀ ਗਈ ਸੀ, ਇਕੱਠ ਰੱਖਿਆ ਗਿਆ ਸੀ ਭਾਨੇ ਬਾਈ ਦੇ ਪਿੰਡ ਹੀ, ਉਹ ਉਸੇ ਤਰੀਕੇ ਹੀ ਜਾਰੀ ਰਹੇਗਾ ਜਾਂ ਕੋਈ ਬਦਲਾਅ ਵੀ ਕੀਤਾ ਜਾ ਸਕਦਾ ਵਾ?
ਹਾਂਜੀ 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 ਹਾਂ, ਉਸੇ ਤਰੀਕੇ, ਹਾਂਜੀ,
ਹਾਂ, ਜਾਰੀ,
ਜੀ
ਉਸੇ
ਉਹ ਤਾਂ ਜਾਰੀ ਰਹੂ ਵੀਰੇ
ਜੀ
ਤਰੀਕੇ, ਹਾਂਜੀ ਹਾਂਜੀ
ਆਪਣਾ। ਹਾਂ, ਉਹ ਤਾਂ ਉਨੱਤੀ ਤਰੀਕ ਜਿਹੜੀ ਦੱਸੀ ਹੋਈ ਆਪਾਂ ਬੱਸ ਸਟੈਂਡ ਦੇ ਉੱਪਰ ਪਿੰਡ ਕੋਟਦਨਾ ਗਰਾਊਂਡ ਦੇ ਵਿੱਚ,
ਜੀ।
ਹਾਂਜੀ,
ਜ਼ਿਲ੍ਹਾ ਬਰਨਾਲਾ, ਤੇ ਉਹ ਜਾਰੀ ਰਹੂਗੀ ਆਪਣੀ।
ਓਕੇ।
ਤੇ ਹਾਂ।
ਜਾਰੀ ਰਹੋ ਜੀ, ਬਿਲਕੁਲ।
ਤਾਂ ਇਸ ਤੋਂ ਇਲਾਵਾ ਵੀ ਕੋਈ ਜਿਹੜਾ ਇਕੱਠ ਹੋਰ ਪਟਿਆਲੇ ਵਿਖੇ ਜਾਂ ਕੋਈ ਹੋਰ ਵੀ ਕੋਈ ਇਸ ਤਰੀਕੇ ਦੀ ਕੋਈ ਕਾਲ ਮਿਲ ਸਕਦੀ ਹੈ?
ਨਹੀਂ, ਹਲੇ ਕੋਈ ਨਹੀਂ ਹੈਗੀ, ਜਿਹੜੀ ਕੋਈ ਗੱਲ ਹੋਊਗੀ ਫਿਰ ਉਹ ਅਪਡੇਟ ਦਿੱਤੀ ਜਾਊਗੀ ਸਾਰਿਆਂ ਨੂੰ।
ਜੀ ਜੀ
ਪਰ ਇਹੀ ਗੱਲ ਕਹਿੰਦੇ ਆ ਜੀ ਤੁਹਾਡੇ ਚੈਨਲ ਰਾਹੀਂ ਵੀ ਵੀ ਹਾਂ, ਕਿਸੇ ਦੇ ਵੀ ਹਾਜ਼ਮ ਨਹੀਂ ਆਉਂਦੀ ਜਿਹੜਾ ਐਲੀਗੇਸ਼ਨ ਲਾਇਆ ਜੀ, ਗਲਤ ਗੱਲ ਹੈ ਜੀ, ਹਨਾ, ਇੰਨਾ ਧੱਕਾ ਨਹੀਂ ਕਰਨਾ ਚਾਹੀਦਾਗਾ।
ਜੀ
ਪਹਿਲਾਂ ਦਸ ਹਜ਼ਾਰ ਦਾ ਇਲਜ਼ਾਮ ਲਾਇਆ ਗਿਆ, ਹੁਣ ਚੈਨੀ ਚੋਰੀ ਦਾ।
ਹਾਂ
ਇਹ ਸਰੇਆਮ ਧੱਕਾ ਹੀ ਆ ਬਾਈ, ਹੁਣ ਤੁਹਾਡੇ ਸਾਹਮਣੇ ਹੀ ਆ ਨਾ, ਲੋਕਾਂ ਨੂੰ ਪਤਾ ਹੀ ਆ ਵੀ ਦਸ ਹਜ਼ਾਰ ਜਾਂ ਚੈਨੀ ਚੋਰੀ ਦਾ ਕੋਈ ਮਾਮਲਾ ਤੁਹਾਨੂੰ ਹਨਾ ਪਹਿਲਾਂ।
ਹਾਂਜੀ, ਕਰੋੜਾਂ ਕਰੋੜਾਂ ਰੁਪਈਆ ਉਹ ਬੰਦੇ ਨੇ ਵਾਪਸ ਕਰਾਤਾ ਹਨਾ, ਤੇ ਇੱਕ ਵੀ ਬੰਦਾ ਆ ਕੇ ਸਬੂਤ ਕਰਦੇ ਵੀ ਭਾਨੇ ਨੇ ਇੱਕ ਰੁਪਈਆ ਵੀ ਲਿਆ ਹਨਾ, ਤੇ ਸਾਡੀ ਸਾਰੀ ਟੀਮ ਖੜੀ ਆ ਵੀ ਜੇ ਇੱਕ ਬੰਦਾ ਵੀ ਸਬੂਤ ਕਰਦੇ ਮੈਥੋਂ ਇੱਕ ਰੁਪਈਆ ਲਿਆ, ਤੇ ਅਸੀਂ ਜੋ ਸਾਨੂੰ ਕਹਿਣਗੇ ਅਸੀਂ ਉਹ ਸਜ਼ਾ ਭੁਗਤਣ ਨੂੰ ਤਿਆਰ ਹਾਂ ਜੀ।
ਹੂੰ ਜੀ। ਪਿਛ ਪਿਛਲੇ ਦਿਨਾਂ 'ਚ ਕਾਫੀ ਵੀਡੀਓਜ਼ ਵੀ ਆਈਆਂ ਨੇ, ਚੈਨਲਸ ਦੇ ਨਾਲ ਗੱਲਬਾਤ ਜਦੋਂ ਲੋਕਾਂ ਦੀ ਹੋਈ ਆ ਕਿ ਅਸੀਂ ਸਾਡੇ ਕਿੰਨੇ ਪੈਸੇ ਮੁੜਵਾਏ ਨੇ, ਕਿੱਥੋਂ ਮੁੜਵਾਏ ਨੇ, ਉਹ ਵੀ ਜਾਣਕਾਰੀ ਹੈ ਨਾ ਅਸੀਂ ਸੁਣ ਰਹੇ ਹਾਂ।
ਹਾਂ, ਕਿੰਨੇ ਤੁਸੀਂ ਨਾ ਕਿਤੇ ਬੁੱਧਵਾਰ ਨੂੰ ਉੱਥੇ ਆ ਕੇ ਦੇਖਿਓ ਜੀ, ਮਤਲਬ ਇਹੋ ਜਿਹੇ ਲੋਕ ਆ ਜਿਹੜੇ ਆਪਦੀਆਂ ਜਾਇਦਾਦਾਂ ਵੇਚ ਕੇ ਤੇ ਪੈਸੇ ਭਰੇ ਹੋਏ ਸੀ ਹਨਾ, ਉਹਨਾਂ ਦੇ ਪੈਸੇ ਵਾਪਸ ਕਰਾਏ।
ਹੂੰ ਹੂੰ ਬਿਲਕੁਲ ਜੀ।